ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਮੌਸਮ ਨੇ ਕਰਵਟ ਲਈ ਹੈ। ਪਹਿਲਾਂ ਲਗਾਤਾਰ ਧੁੰਦ ਪੈ ਰਹੀ ਸੀ ਤੇ ਹੁਣ ਮੌਸਮ ਦਾ ਮਿਜਾਜ਼ ਬਦਲਿਆ ਹੈ। ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੀਂਹ ਪੈ ਰਿਹਾ ਹੈ, ਗੜੇਮਾਰੀ ਹੋਈ ਹੈ ਤੇ ਕੱਲ ਦੀ ਮੌਸਮ ਵਿਭਾਗ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਉਹਦੇ ਮੁਤਾਬਕ ਕੱਲ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਬਣੀ ਹੋਈ ਹੈ ਤੇ ਪਰਸੋਂ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਹਲਕੀ ਫੁਲਕੀ ਬਰਸਾਤ ਹੋ ਸਕਦੀ ਹੈ।
ਜੀ, ਪਿਛਲੇ 1-2 ਦਿਨ ਤੋਂ ਕਿਉਂਕਿ WD system ਦੀ ਡਿਵੈਲਪਮੈਂਟ ਹੋਈ ਸੀ, ਸੋ ਉਹਦੇ ਕਰਕੇ ਸਾਰੇ ਪੰਜਾਬ ਵਿੱਚ ਹੀ ਜਿਹੜੀ ਲਾਈਟਨਿੰਗ, ਥੰਡਰ ਸ਼ਾਵਰਸ ਜਾਂ ਲਾਈਟ ਟੂ ਮੋਡਰੇਟ ਬਾਰਿਸ਼ ਹੋਣ ਦੀ ਪ੍ਰੈਡਿਕਸ਼ਨ ਸੀ। ਸੋ ਕੱਲ੍ਹ ਔਰ ਅੱਜ ਜਿਹੜਾ ਪੰਜਾਬ ਵਿੱਚ ਕਾਫੀ ਥਾਵਾਂ 'ਤੇ ਬਾਰਿਸ਼ ਹੋ ਰਹੀ ਹੈ। ਲੁਧਿਆਣੇ ਵਿੱਚ ਵੀ ਕੱਲ੍ਹ 4 ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ ਔਰ ਅੱਜ ਸਵੇਰੇ 12.4 ਮਿਲੀਮੀਟਰ ਜਿਹੜੀ ਬਾਰਿਸ਼ ਉਹ ਰਿਕਾਰਡ ਕੀਤੀ ਗਈ ਹੈ। ਇਹ ਜਿਹੜਾ WD system ਸੀ, ਇਹਦਾ ਇਫੈਕਟ ਜਿਹੜਾ ਅੱਜ ਤੱਕ ਰਹਿਣ ਦੀ ਪ੍ਰੈਡਿਕਸ਼ਨ ਹੈ। ਕੱਲ੍ਹ ਤੋਂ ਇਹਦਾ ਇਫੈਕਟ ਨਹੀਂ ਹੋਏਗਾ, ਬਟ ਇੱਕ ਨਾਲ ਹੀ ਹੋਰ WD system ਵੀ ਕਿਉਂਕਿ ਡਿਵੈਲਪ ਹੋ ਰਿਹਾ ਹੈਗਾ, ਸੋ 3 ਤਰੀਕ ਨੂੰ ਥੋੜ੍ਹਾ ਬਹੁਤਾ ਉਹਦਾ ਇਫੈਕਟ ਕੁਝ ਥਾਵਾਂ 'ਤੇ ਪੰਜਾਬ ਦੇ ਵਿੱਚ ਹੋ ਸਕਦਾ, ਸਪੈਸ਼ਲੀ ਨਰਦਰਨ ਪਾਰਟਸ ਦੇ ਵਿੱਚ ਉਹਦਾ ਇਫੈਕਟ ਹੋਣ ਦੀ ਪ੍ਰੈਡਿਕਸ਼ਨ ਹੈ। ਬਟ ਉਹ ਸਿਸਟਮ ਇਹਦੇ ਨਾਲੋਂ ਵੀਕ ਹੈ, ਸੋ ਉਹਦੇ ਨਾਲ ਕੋਈ ਜ਼ਿਆਦਾ ਬਾਰਿਸ਼ ਅਸੀਂ ਨਹੀਂ ਐਕਸਪੈਕਟ ਕਰ ਰਹੇ। ਸੋ ਜਿਹੜਾ ਕਿਉਂਕਿ ਇਹ ਸਿਸਟਮ ਦਾ ਇਫੈਕਟ ਅੱਜ ਤੱਕ ਹੀ ਹੈ, ਸੋ ਕੱਲ੍ਹ ਨੂੰ ਸੰਘਣੀ ਧੁੰਦ ਕਾਫੀ ਥਾਵਾਂ 'ਤੇ ਹੋ ਸਕਦੀ ਹੈ ਔਰ ਪਰਸੋਂ ਤੋਂ ਫਿਰ ਜਿਹੜਾ ਉਹ ਸਿਸਟਮ ਉਹਦਾ ਕੁਛ ਇਫੈਕਟ ਹੋ ਸਕਦਾ।
ਮੈਨੂੰ ਜਿਸ ਤਰ੍ਹਾਂ ਕਈ ਜਗ੍ਹਾ ਦੇ ਉੱਪਰ ਬਰਸਾਤ ਦੇ ਨਾਲ ਔਲੇ ਵੀ ਪਏ ਨੇ, ਲੱਗਦਾ ਕਿ ਕਿਸਾਨਾਂ ਨੂੰ ਜਿਹੜਾ ਨੁਕਸਾਨ ਹੋ ਸਕਦਾ ਫਸਲਾਂ ਨੂੰ ਕੁਛ?
ਜੀ, ਵੈਸੇ ਤਾਂ ਹੁਣ ਕਿਉਂਕਿ ਫਸਲਾਂ ਦੀ ਮੈਚਿਓਰਿਟੀ ਸਟੇਜ ਨਹੀਂ ਹੈਗੀ, ਸੋ ਜ਼ਿਆਦਾ ਅਸੀਂ ਇਫੈਕਟ ਨਹੀਂ ਐਕਸਪੈਕਟ ਕਰ ਰਹੇ, ਬਟ ਥੋੜ੍ਹਾ ਬਹੁਤ ਉਹਦਾ ਇਫੈਕਟ ਹੋ ਸਕਦਾ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਫਸਲਾਂ ਦੀ ਮੈਚਿਓਰਿਟੀ 'ਤੇ ਹੁੰਦੀਆਂ ਨੇ, ਉਦੋਂ ਉਹਨਾਂ ਦਾ ਜ਼ਿਆਦਾ ਨੁਕਸਾਨ ਹੁੰਦਾ।
ਸੁੱਕੀ ਠੰਡ ਤੋਂ ਰਾਹਤ ਮਿਲੇਗੀ ਲੋਕਾਂ ਨੂੰ ਜਾਂ ਫਿਰ ਕੋਈ ਰਿਕਾਰਡ ਵਗੈਰਾ ਜਿਹੜੇ?
ਜੀ, ਹੁਣ ਜਿਹੜੀਆਂ ਪ੍ਰੀਵੇਲਿੰਗ ਕੰਡੀਸ਼ਨਸ ਨੇ ਉਹ ਤਾਂ ਜਿਵੇਂ day time temperature almost normal ਹੀ ਚੱਲ ਰਿਹਾ। ਕੱਲ੍ਹ ਦਾ day time temperature 19.8 degree centigrade record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 19 degree centigrade ਸੀ। ਸੋ 0.8 ਡਿਗਰੀ ਸੈਂਟੀਗ੍ਰੇਡ ਇਹ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ minimum temperature 11.6 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 6.2 ਡਿਗਰੀ ਸੈਂਟੀਗ੍ਰੇਡ ਹੈ। ਸੋ ਕਿਉਂਕਿ ਕਲਾਊਡੀ ਕੰਡੀਸ਼ਨਸ ਬਣੀਆਂ ਹੋਈਆਂ ਨੇ, ਸੋ ਜਦੋਂ ਵੀ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਤਾਂ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਰਾਈਜ਼ ਆਬਜ਼ਰਵ ਕਰਦੇ ਹਾਂ। ਸੋ ਤਾਂ ਕਰਕੇ ਜਿਹੜਾ ਨਾਈਟ ਟਾਈਮ ਟੈਂਪਰੇਚਰ ਲਗਭਗ 5.4 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਰਿਕਾਰਡ ਕੀਤਾ ਗਿਆ। ਬਟ ਕਿਉਂਕਿ ਇਹ ਸਿਸਟਮ ਦਾ ਇਫੈਕਟ ਕੱਲ੍ਹ ਤੱਕ ਨਹੀਂ ਹੈ, ਸੋ ਕੱਲ੍ਹ ਨੂੰ ਜਿਹੜੀ ਸੰਘਣੀ ਧੁੰਦ ਫਿਰ ਹੋਣ ਦੀ ਪ੍ਰੈਡਿਕਸ਼ਨ ਹੈ।
ਪਿਛਲੇ ਸਾਲਾਂ ਦੇ ਵਿੱਚ ਇਹਨਾਂ ਦਿਨਾਂ 'ਚ ਕੋਈ ਬਰਸਾਤ ਵਗੈਰਾ ਦੇ ਰਿਕਾਰਡ ਹੈ?
ਨਹੀਂ, ਇਸ ਤਰ੍ਹਾਂ ਰਿਕਾਰਡ ਤਾਂ ਕੋਈ ਨਹੀਂ ਹੈਗੇ ਜੀ, ਬਟ ਇਸ ਵਾਰੀ ਕਿਉਂਕਿ ਬੜਾ ਲੰਬਾ ਡਰਾਈ ਸਪੈਲ ਸੀ, ਪਹਿਲਾਂ 2 ਮਹੀਨੇ ਬਾਰਿਸ਼ ਨਹੀਂ ਹੋਈ, ਸੋ ਹੁਣ ਕੱਲ 4 mm ਔਰ ਅੱਜ 12.4 mm ਜਿਹੜੀ ਬਾਰਿਸ਼ ਉਹ ਰਿਕਾਰਡ ਕੀਤੀ ਗਈ ਹੈ।
ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਸਮ ਲਗਾਤਾਰ ਬਦਲ ਰਿਹਾ ਹੈ। ਪਹਿਲਾਂ ਕਾਫੀ ਧੁੰਦ ਸੀਗੀ ਤੇ ਹੁਣ ਬਰਸਾਤ ਹੋ ਰਹੀ ਹੈ ਤੇ ਇੱਕ ਵਾਰ ਫਿਰ ਹੱਥ ਪੈਰ ਠਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਬਰਸਾਤ ਨੇ ਧੁੰਦ ਤੇ ਕੋਰੇ ਤੋਂ ਰਾਹਤ ਦਿੱਤੀ ਹੈ, ਪਰ ਫਿਰ ਵੀ ਕਈ ਥਾਵਾਂ ਦੇ ਉੱਤੇ ਜਲਥਲ ਹੋ ਗਿਆ, ਜਿਨੇ ਤਾਪਮਾਨ ਨੂੰ ਥੋੜਾ ਜਿਹਾ ਹੋਰ ਥੱਲੇ ਡੇਗ ਦਿੱਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।